ਸ਼ਲੋਕ ਮਹੱਲਾ ਪਹਿਲਾ। ਘਰ ਹੀ ਮੁੰਧ ਵਿਦੇਸ ਪਿਰ।
ਸਤਿਗੁਰੂ ਨਾਨਕ ਦੇਵ ਜਦੋਂ ਬਹਾਵਲਪੁਰ 'ਚ ਗਏ ਹੈ, ਉੱਥੋਂ ਬਹਾਵਲਪੁਰ ਦਾ ਜਿਹੜਾ ਪੀਰ ਸੀ ਨਾ ਜਲਾਲ ਪੀਰ, ਉਸ ਦਾ ਇੱਕ ਮੁਰੀਦ ਸੀ। ਗੁਰੂ ਮਹਾਰਾਜ ਸਾਹਿਬ ਜੀ ਸ੍ਰੀ ਜਪੁ ਸਾਹਿਬ ਦਾ ਪਾਠ ਕਰਕੇ ਇਸ਼ਨਾਨ ਕਰਕੇ ਬੈਠੇ ਕਰ ਰਹੇ ਸਨ, ਤੇ ਜਿਸ ਇਹ ਇਸ਼ਨਾਨ ਕਰਕੇ ਜਪੁ ਸਾਹਿਬ ਦਾ ਪਾਠ ਕਰਦੇ ਹੈ, ਇਹ ਮੁਰੀਦ ਵੀ ਉੱਥੇ ਨੇੜੇ ਹੀ ਇਸ਼ਨਾਨ ਕਰਨ ਵਾਸਤੇ ਆਇਆ, ਬਾਣੀ ਸੁਣਦਾ। ਮਹਾਰਾਜ ਸਾਹਿਬ ਪਾਠ ਕਰਦੇ, ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਹਾ ਸਮਾਈ। ਜਦੋਂ ਇਹ ਤੁਕ ਉਚਾਰੀ, ਇਹ ਮੁਰੀਦ ਨੂੰ ਸਮਝ ਨਾ ਪਈ, ਸਿੰਧੀ ਸੀ ਇਹ ਮੁਰੀਦ। ਇਹ ਜਾ ਕੇ ਆਪਣੇ ਜਲਾਲ ਪੀਰ ਕੋਲੇ ਦੱਸਦਾ, ਕਹਿੰਦੇ ਜੀ ਬਾਹਰ ਇੱਕ ਫਕੀਰ ਆਇਆ ਹੋਇਆ ਹੈ, ਉਹਨਾਂ ਦੇ ਚਿਹਰੇ ਦਾ ਬੜਾ ਜਲਾਲ ਹੈ, ਜਿਵੇਂ ਸੂਰਜ ਚੜ੍ਹਿਆ ਹੁੰਦਾ ਹੈ, ਪ੍ਰਕਾਸ਼ ਹਨੇਰੇ ਬੈਠਿਆਂ ਦਾ ਹੋ ਰਿਹਾ ਹੈ। ਮੈਂ ਬੋਲ ਨਹੀਂ ਸਕਿਆ। ਉਹਨਾਂ ਨੂੰ ਮਹਾਰਾਜ ਇੱਕ ਬਾਣੀ ਉਹ ਪੜ੍ਹਦੇ ਆ ਆਪਣੇ ਕੰਠੋਂ ਕਲਾਮ, ਉਹਨਾਂ ਨੂੰ ਗੁਰਮੁਖ ਨਾਦੰ ਗੁਰਮੁਖ ਵੇਦਨ ਪੜ੍ਹਿਆ, ਮੈਨੂੰ ਸਮਝ ਨਹੀਂ ਪਈ। ਇਹ ਕਹਿਣ ਲੱਗਾ ਮੁਰੀਦ ਨੂੰ ਆਪਦੇ ਨੂੰ, ਜਾ ਉਹਨਾਂ ਨੂੰ ਜਾ ਕੇ ਪੁੱਛ, ਮੇਰਾ ਸਵਾਲ ਕਰ। ਇਹ ਮੇਰਾ ਸਵਾਲ ਹੈ, ਇੱਕ ਸਾਹਿਬ ਦੋ ਹੱਦੀ, ਕਿਹੜਾ ਸੇਵੀ ਕਿਹੜਾ ਰੱਦੀ। ਗੁਰੂ ਮਹਾਰਾਜ ਸਾਹਿਬ ਦੇ ਪਾਸ ਸਿੰਧੀ ਉਹ ਆਇਆ, ਆ ਕੇ ਕਹਿਣ ਲੱਗਾ ਗਰੀਬ ਨਵਾਜ਼ ਜੀ, ਮੈਂਡਾ ਪੀਰ ਬੁਲੇਂਦਾ ਸਵੇਂਦਾ ਤੋਕੋ, ਬਾਤ ਭਜੇਂਦਾ ਭੇਜਾ ਮੋਕੋ। ਮੇਰਾ ਪੀਰ ਤੁਹਾਨੂੰ ਜੀ ਬੁਲਾਉਂਦਾ ਹੈ, ਇਹ ਬਾਤ ਪੁੱਛਣਾ ਚਾਹੁੰਦਾ, ਮੈਨੂੰ ਭੇਜਿਆ ਹੈ। ਹਜ਼ੂਰ ਨੇ ਕਿਹਾ ਕੀ ਬਾਤ ਹੈ? ਕਹਿੰਦੇ ਕਹੋ ਭਾਈ। ਕਹਿੰਦਾ ਜੀ ਮੇਰਾ ਮੁਰੀਦ, ਮੇਰਾ ਪੀਰ ਕਹਿੰਦਾ ਇੱਕ ਸਾਹਿਬ ਦੋ ਹੱਦੀ, ਖੁਦਾ ਇੱਕੋ ਹੀ ਹੈ, ਹੱਦਾਂ ਦੋ ਹੈ ਤੇ ਹਿੰਦੂ ਮੁਸਲਮਾਨ ਦੀਆਂ, ਕਿਹੜਾ ਸੇਵੀ ਕਿਹੜਾ ਰੱਦੀ, ਕਿਹਦੀ ਸੇਵਾ ਕਰੀਏ ਕਿਹਨੂੰ ਰੱਦੀ ਕਰੀਏ, ਹਿੰਦੂਆਂ ਨੂੰ ਮੰਨੀਏ ਮੁਸਲਮਾਨਾਂ ਨੂੰ ਮੰਨੀਏ, ਦੋ ਪੱਖ ਹੈ। ਮਹਾਰਾਜ ਸਾਹਿਬ ਜੀ ਜਨਮ ਸਾਖੀ ਦੀ ਤੁਕ ਹੈ, ਆਇਆ ਦੂਜਾ ਕਾਹੇ ਸਿਮਰੀਏ ਜੰਮੇ ਤੇ ਮਰ ਜਾਏ, ਏਕੋ ਸਿਮਰੋ ਨਾਨਕਾ ਜਲਸਾ ਰਿਆ ਸਮਾਏ। ਤੀਜੇ ਪਾਤਸ਼ਾਹ ਦੇ ਬਚਨ ਸਦਾ ਸਰ ਸੇਵੀ ਹੈ ਜੋ ਸਾਹਮਣੇ ਰਿਹਾ ਸਮਾਏ, ਅਗਰ ਦੂਜਾ ਕਿਉ ਸੇਵੀ ਜੰਮੇ ਤੇ ਮਰ ਜਾਏ। ਇਹ ਹੈ ਤੀਜੇ ਪਾਤਸ਼ਾਹ ਦਾ ਮਹੱਲਾ। ਪਹਿਲੇ ਪਾਤਸ਼ਾਹ ਦਾ ਜਨਮ ਸਾਖੀ ਦਾ ਇਹ ਸ਼ਲੋਕ ਹੈ। ਇਸ ਪ੍ਰਕਾਰ ਜਦੋਂ ਉਹ ਕਿਹਾ ਅੱਛਾ, ਕਹਿੰਦੇ ਦੁਆਇਤ ਛੱਡ ਕੇ ਉਹਨਾਂ ਤਾਂ ਇੱਕ ਨੂੰ ਮੰਨਿਆ, ਜੁਦਾਈਗੀ ਛੱਡਤੀ, ਚੱਲ ਮੈਨੂੰ ਦਰਸ਼ਨ ਕਰਾ। ਫਿਰ ਗੁਰੂ ਸਾਹਿਬ ਦੇ ਕੋਲੇ ਆਇਆ ਜਲਾਲ ਪੀਰ। ਜਲਾਲ ਪੀਰ ਆਇਆ ਗੁਰਾਂ ਦੇ ਕੋਲੇ, ਕਹਿਣ ਲੱਗਾ ਮਹਾਰਾਜ ਜੀ ਮੇਰਾ ਜਿਹੜਾ ਸਿੰਧੀ ਚੇਲਾ ਹੈ ਇਹ ਪੁੱਛਦਾ ਗੁਰਮੁਖ ਦੇ ਅਰਥ। ਮਹਾਰਾਜ ਕਹਿਣ ਲੱਗੇ ਇਹ ਪੀਰ, ਜਿਹਦਾ ਕੋਈ ਮੁਰੀਦ ਹੋਵੇ ਉਸੇ ਦੀ ਸਿੱਖਿਆ ਰੂਪੀ ਕੁੰਜੀ ਦੇ ਨਾਲ ਉਹਦਾ ਜਿੰਦਾ ਖੁੱਲ੍ਹਦਾ। ਤੂੰ ਐਂ ਕਰ, ਇਹ ਗੁਰਮੁਖ ਦੇ ਅਰਥ ਪੁੱਛਣ ਵਾਸਤੇ ਮੱਕੇ ਵਿੱਚ ਜਾ, ਮੱਕੇ 'ਚ ਤੈਨੂੰ ਅਰਥ ਮਿਲਣਗੇ। ਇਹ ਪੀਰ ਕਹਿੰਦਾ ਜੀ ਇੱਥੇ ਰਹੋ ਮੇਰੇ ਆਉਂਦਿਆਂ ਤੱਕ। ਮਹਾਰਾਜ ਕਹਿੰਦੇ ਇੱਥੇ ਰਹਾਂਗੇ। ਜਦੋਂ ਗਿਆ ਮੱਕੇ ਵੱਲ ਨੂੰ, ਰਾਹ ਵਿੱਚ ਸਾਧ ਵੇਲੇ ਦੇ ਪਾਸ ਜਿੱਥੋਂ ਜਹਾਜ਼ ਚੜ੍ਹਨਾ ਸੀ, ਉਸ ਥਾਂ ਸਾਧ ਸੰਗਤ ਜੀ ਇਹ ਰਾਤ ਰਿਹਾ। ਉੱਥੇ ਮਹਾਤਮਾ ਸਨ, ਮਹਾਤਮਾ ਨੂੰ ਕੁਦਰਤੀ ਪ੍ਰਸ਼ਾਦ ਉਤਰਿਆ ਤੇ ਇਹ ਜਲਾਲ ਪੀਰ ਉੱਥੇ ਭੁੱਖਾ ਰਿਹਾ। ਜਹਾਜ਼ ਤੋਂ ਉਤਰ ਕੇ ਜਦੋਂ ਭੁੱਖਾ ਰਿਹਾ, ਅੰਨ ਨਾ ਆਇਆ। ਉਹ ਸਾਧ ਨੂੰ ਪੁੱਛਿਆ ਉੱਥੋਂ ਵਾਲੇ ਮਹੰਤ ਨੂੰ ਕਿ ਜੀ ਇਹ ਭੋਜਨ ਨਹੀਂ ਆਇਆ। ਕਹਿੰਦੇ ਵੀ ਤੂੰ ਛਕ। ਉਹ ਦੂਏ ਦਿਨ ਫੇਰ ਪੀਰ ਇਸੇ ਤਰ੍ਹਾਂ ਬੈਠਾ ਭੁੱਖਾ। ਉਹਨ ਸਾਧ ਨੂੰ ਪੁੱਛਿਆ ਜਾ ਕੇ ਜੀ ਮੇਰੇ ਕੋਲ ਭੁੱਖਾ ਬੈਠਾ। ਕਹਿੰਦੇ ਤੂੰ ਛਕ, ਮੇਰੇ ਕੋਲੇ ਲਿਆ। ਜਦੋਂ ਉਹਨੂੰ ਲਿਆਂਦਾ ਪੀਰ ਨੂੰ, ਕਹਿਣ ਲੱਗਾ ਵੀ ਦੱਸ ਤੂੰ ਕੀ ਗਲਤੀ ਕੀਤੀ ਹੈ? ਕਹਿੰਦਾ ਮੈਂ ਤਾਂ ਨਹੀਂ ਗਲਤੀ ਕੀਤੀ ਕੋਈ, ਮੈਂ ਤਾਂ ਕੱਲ੍ਹ ਕਹਿੰਦੇ ਜਹਾਜ਼ ਡੁੱਬਣ ਲੱਗਾ ਸੀ, ਮੈਂ ਕਿਹਾ ਹੇ ਖੁਦਾ, ਇਹ ਜੀ ਜੰਤ ਪਰਿਵਾਰਾਂ ਸਮੇਤ ਆਏ ਹੈ, ਇਹਨਾਂ ਨੂੰ ਡੋਬ ਕੇ ਕਿਉਂ ਵਿਛੋੜੇ ਪਾਉਣਾ, ਜਹਾਜ਼ ਡੁੱਬਣੋਂ ਬਚ ਗਿਆ, ਮੇਰੇ ਤਾਂ ਏਡੀ ਤਾਕਤ ਹੈ। ਫਿਰ ਅੱਜ ਕਿ ਮੀਂਹ ਪੈਂਦਾ ਸੀ ਸਮੁੰਦਰ 'ਚ, ਤੇ ਮੈਂ ਕਿਹਾ ਜਿੱਥੇ ਮੀਂਹ ਪਾਉਣਾ ਖੁਸ਼ਕੀ 'ਚ ਪਾਉਂਦਾ ਨਹੀਂ, ਪਾਣੀ 'ਚ ਪਾਣੀ ਪਾਈ ਜਾਂਦਾ, ਕੀ ਫਾਇਦਾ। ਇਹ ਵੀ ਸੁਣ ਕੇ ਮੀਂਹ ਬੰਦ ਹੋ ਗਿਆ। ਮੈਂ ਬੜਾ ਹੈਰਾਨ ਹਾਂ। ਕਹਿੰਦੇ ਖੁਦਾ ਨੇ ਮੇਰੀ ਗੱਲ ਮੰਨ ਲਈ। ਕਹਿੰਦੇ ਇਹ ਤਾਂ ਮਨਮੁਖਤਾਈ ਦੇ ਲੱਛਣ ਹੈ ਤੇਰੇ। ਪਰਮੇਸ਼ਰ ਜੀਆਂ ਦੇ ਕੀਤੇ ਕਰਮਾਂ ਅਨੁਸਾਰ ਡੁਬੋ ਕੇ ਫਲ ਦੇਣਾ ਚਾਹੁੰਦਾ ਸੀ, ਉਹ ਤਾਂ ਕਰਮਾਂ ਦਾ ਫਲ ਨਹੀਂ ਭੁਗਤਾਉਂਦਾ, ਉਹਦਾ ਪਾਪ ਵੀ ਤੇਰੇ ਜਿੰਨੇ ਮਨਮੁਖ ਹੈ ਤੂੰ। ਅੱਜ ਜਿਹੜੇ ਸਮੁੰਦਰ 'ਚ ਜੀ ਰਹਿੰਦੇ ਸੀ, ਉਹ ਖਾਰਾ ਪਾਣੀ ਸਮੁੰਦਰ ਦਾ ਪੀਂਦੇ ਨੇ, ਉਹਨਾਂ ਦੀ ਤਿਹਾਅ ਮੇਟਣ ਵਾਸਤੇ ਖੁਦਾ ਨੇ ਵਰਖਾ ਸਮੁੰਦਰ 'ਚ ਕੀਤੀ ਸੀ। ਉਸ ਵਰਖਾ ਦੇ ਨਾਲ ਉਹਨਾਂ ਜਾਨਵਰਾਂ ਨੂੰ ਤ੍ਰਿਪਤ ਕਰਨਾ ਸੀ। ਉਹ ਤਾਂ ਜਿਹੜੇ ਭੁੱਖੇ ਤਿਹਾਏ ਰੱਖੇ ਹੈ, ਉਹਨਾਂ ਪਾਪ ਵੀ ਤੇਰੇ ਸਿਰ ਚੜ੍ਹ ਗਿਆ। ਤੂੰ ਰੱਬ ਦੀ ਰਜ਼ਾ ਤੋਂ ਉਲਟ ਚੱਲਿਆ, ਇਸ ਕਰਕੇ ਤੂੰ ਤਾਂ ਮਨਮੁਖ ਹੈ, ਜਾ ਚੱਲਿਆ ਜਾ, ਤੈਨੂੰ ਨਹੀਂ ਇੱਥੇ ਭੋਜਨ ਮਿਲਣਾ। ਇਹਨੂੰ ਮੇਰੀ ਗਲਤੀ ਮੰਨੀ ਵੀ ਮੇਰੀ ਗਲਤੀ ਹੈ। ਉਸ ਵੇਲੇ ਭੋਜਨ ਵੀ ਕੁਦਰਤੀ ਉਤਰਿਆ ਹੈ। ਫਿਰ ਉਸ ਵੇਲੇ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਆ ਚਿੰਬੜਿਆ, ਮਹਾਰਾਜ ਮੈਨੂੰ ਬਖਸ਼ ਲਓ, ਮੈਂ ਤਾਂ ਮਨਮੁਖ ਹੀ ਰਿਹਾ। ਗੁਰਮੁਖ ਕੌਣ ਹੁੰਦੇ? ਮਹਾਰਾਜ ਕਹਿੰਦੇ ਜਿਹੜੇ ਭਾਣਾ ਮੰਨਦੇ ਆ। ਉਸ ਵੇਲੇ ਫਿਰ ਪੀਰ ਨੂੰ ਬੇਨਤੀ ਕੀਤੀ ਕਿ ਮਹਾਰਾਜ ਵਾਹਿਗੁਰੂ ਦੀ ਪ੍ਰਾਪਤੀ ਦਾ ਉਪਦੇਸ਼ ਦਿਓ। ਤਾਂ ਸੁਣ ਕੇ ਗੁਰੂ ਸਾਹਿਬ ਜੀ ਉਚਾਰਨ ਕਰਦੇ ਜਲਾਲ ਪੀਰ ਨੂੰ ਇਹ ਉਪਦੇਸ਼ ਬਖਸ਼ਿਆ ਸੀ ਬਹਾਵਲਪੁਰ ਦੀ ਰਿਆਸਤ ਵਿੱਚ।
ਸ਼ਲੋਕ ਮਹੱਲਾ ਪਹਿਲਾ।
ਘਰ ਹੀ ਮੁੰਧ ਵਿਦੇਸ ਪਿਰ।
ਕਈਆਂ ਜਨਮ ਸਾਖੀਆਂ ਵਿੱਚ ਇਹ ਜਿੱਥੇ ਪਾਕ ਪਟਨ ਦੇ ਵਿੱਚ ਸ਼ੇਖ ਬ੍ਰਹਮ ਦੀ ਗੋਸ਼ਟ ਹੈ, ਉਹਨਾਂ ਨਾਲ ਵੀ ਇਹ ਮਹੱਲਾ ਆ ਜਾਂਦਾ ਹੈ, ਪਰ ਸ੍ਰੀ ਨਾਨਕ ਪ੍ਰਕਾਸ਼ ਵਿੱਚ ਇਹ ਜਲਾਲ ਪੀਰ ਨਾਲ ਹੀ ਬਹਾਵਲਪੁਰ 'ਚ ਹੋਇਆ।
ਘਰ ਹੀ ਮੁੰਧ ਵਿਦੇਸ ਪਿਰ,
ਘਰ ਹੀ ਮੁੰਧ ਵਿਦੇਸ ਪਿਰ। ਮਹਾਰਾਜ ਕਹਿੰਦੇ ਜਿਸ ਦੇ ਘਰ ਵਿੱਚ ਹੀ ਪਤੀ ਹੋਵੇ ਇਸਤਰੀ ਦੇ, ਤੇ ਉਹ ਪ੍ਰਦੇਸ਼ ਗਿਆ ਜਾਣ ਕਰਕੇ ਇਸਤਰੀ
ਨਿਤ ਝੂਰੇ ਸਮਾਲੇ।
ਪਿਤਾ ਪ੍ਰਤੀ ਝੂਰਦੀ ਰਹਿੰਦੀ ਹੈ, ਯਾਦ ਕਰਦੀ ਰਹਿੰਦੀ ਹੈ। ਇਸ ਤਰ੍ਹਾਂ ਸਾਰਿਆਂ ਦੇ ਘਰ ਅੰਤঃਕਰਨ ਦੇ ਅੰਦਰ ਹੀ ਪਰਮੇਸ਼ਵਰ ਹੈ, ਆਸ ਖਿਆਤ ਹੈ, ਪਰ ਇਹ ਪ੍ਰਦੇਸ਼ 'ਚ ਗਿਆ ਜਿਹੜਾ ਦਰਸ਼ਨ ਨਹੀਂ ਹੁੰਦੇ, ਗੁਪਤ ਹੋ ਰਿਹਾ, ਇਹ ਪ੍ਰਦੇਸ਼ 'ਚ ਗਿਆ ਹੋਇਆ ਹੈ। ਤੇ ਮੁੰਦ ਮੁਗਧ ਅਗਿਆਤ ਜੋਬਨ ਵਾਲੀ ਜਿਹੜੀ ਜੀਵ ਰੂਪੀ ਇਸਤਰੀ ਹੈ, ਇਹ ਦੂਰ ਜਾਣ ਕੇ ਝੂਰੇ ਝੋਰੇ ਪਈ ਰਹਿੰਦੀ ਹੈ। ਇਹ ਯਾਦ ਕਰਦੀ ਕਿ ਹੇ ਖੁਦਾ, ਮੈਨੂੰ ਦਰਸ਼ਨ ਕਦੋਂ ਆਪਦੇ ਹੋਣ। ਹੈ ਸਾਰਿਆਂ ਦੇ ਘਰ ਅੰਤঃਕਰਨ ਦੇ ਅੰਦਰ ਹੀ, ਪਰ ਅੰਤঃਕਰਨ ਦੇ ਅੰਦਰ ਸਾਧ ਸੰਗਤ ਜੀ ਬੇਮਾਨ ਹੋਣੇ ਕਰਕੇ ਵਿਦੇਸ਼ ਗਿਆ ਹੋਇਆ, ਆਸ ਖਿਆਤ ਹੋਇਆ ਹੈ, ਇਹ ਪ੍ਰਦੇਸ਼ 'ਚ ਗਿਆ ਹੋਇਆ ਹੈ। ਇਹ ਮੁੰਦ ਮੁਗਧ ਜਿਹੜੀ ਅਗਿਆਤ ਸ਼ੌਂਕ ਤਾਂ ਹੈ ਮਿਲਣ ਦਾ, ਪਰ ਗਿਆਨ ਨਹੀਂ ਕਿਵੇਂ ਪ੍ਰਾਪਤ ਹੋਵੇ, ਇਉਂ ਇਹ ਮੁਗਧ ਹੈ ਵਿਦੇਸ਼ ਵਿੱਚ ਆਸ ਖਿਆਤ ਜਾਣ ਕੇ ਪਤੀ ਨੂੰ ਨਿਤਾ ਪ੍ਰਤੀ ਇਹ ਝੋਲਿਆਂ 'ਚ ਝੁਰਦੀ ਹੈ ਤੇ ਸਮਾਜ ਦੀ ਯਾਦ ਕਰਦੀ ਕਿ ਕਦੋਂ ਪ੍ਰਾਪਤ ਹੋਵੇ।
ਨਿਤ ਝੂਰੇ ਸਮਾਲੇ, ਮਿਲਦਿਆਂ ਢਿੱਲ ਨਾ ਹੋਵਈ।
ਸਤਿਗੁਰੂ ਜੀ ਕਹਿੰਦੇ ਮਿਲਦਿਆਂ ਹੋਇਆਂ ਪਰਮੇਸ਼ਰ ਦਾ ਢਿੱਲ ਦੇਰ ਨਹੀਂ ਹੁੰਦੀ, ਚਿਰ ਨਹੀਂ ਲੱਗਦਾ ਹੈ।
ਜੇ ਨੀਅਤ ਰਾਸ ਕਰੇ।
ਤੇ ਜੇ ਭਾਈ ਨੀਤ ਆਪਦੀ ਦਿਲ ਦੀ ਭਾਵਨਾ ਸਚਾਈ ਵਾਲੀ ਬਣਾ ਲੈਣਾ, ਰਾਸ ਨਾ ਸੱਚੀ ਪੂਰੀ ਸਰਧਾ ਕਰ ਲਵੇ ਕਿ ਏਸੇ ਅੰਤਰ ਜੋਤੀ ਪੁਰਖ ਆਏ ਨੇਤ ਗੁਫਾ ਬ੍ਰਹਮ ਹਿਰਦੇ ਕਮਲ ਮੈਂ ਹਰ ਕਾ ਵਾਸ, ਇਹ ਪੂਰੀ ਸਰਧਾ ਧਾਰ ਲਏ ਕਿ ਮੇਰੇ ਅੰਦਰ ਹੀ ਆਉ ਪਿਆਰਾ। ਇਉਂ ਜੇ ਲਿਵ ਲੱਗ ਜੇ ਅੰਤਰਮੁਖ, ਫਿਰ ਦੇਰ ਨਹੀਂ ਲੱਗਦੀ। ਦਿਲ ਦੀ ਭਾਵਨਾ ਨੀਤ ਜਿਹੜੀ ਹੈ ਉਹ ਰਾਸ ਸਚਾਈ ਵਾਲੀ ਕਰ ਲਵੇ, ਸਰਧਾ ਵਾਲੀ।
ਮਹੱਲਾ ਪਹਿਲਾ। ਨਾਨਕ ਗਾਲੀ ਕੂੜੀਆ,
ਗੁਰੂ ਸਾਹਿਬ ਜੀ ਕਹਿੰਦੇ ਜਿਹੜੀਆਂ ਗੱਲਾਂ ਕਰਾਮਾਤ ਦੀਆਂ ਕਰਨੀਆਂ ਨਹੀਂ, ਮੈਨੂੰ ਮੇਰੇ ਕਿਹਾ ਜਹਾਜ਼ ਨਹੀਂ ਡੁੱਬਿਆ, ਮੇਰੇ ਕਿਹਾ ਮੀਂਹ ਪੈਣਾ ਬੰਦ ਹੋ ਗਿਆ, ਇਹ ਗੱਲਾਂ ਤਾਂ ਕੂੜੀਆਂ ਝੂਠੀਆਂ ਹੀ ਹਨ।
ਬਾਝ ਪ੍ਰੀਤ ਕਰੇ।
ਜੇ ਵਾਹਿਗੁਰੂ ਨਾਲ ਪ੍ਰੇਮ ਨਹੀਂ, ਜਿਹੜਾ ਮਹਾਰਾਜ ਸਾਹਿਬ ਇਹਦਾ ਕਿਹਾ ਮੰਨਦਾ ਹੈ, ਫੇਰ ਵੀ ਪ੍ਰਤਿਆਵਾ ਲੈ ਕੇ ਵੀ ਉਹਦਾ ਪਿਆਰ ਨਹੀਂ ਕਰਦਾ, ਉਹ ਬਿਨਾਂ ਪ੍ਰੇਮ ਤੋਂ ਹੀ ਗੱਲਾਂ ਮਾਰਦਾ ਹੈ ਸ਼ਕਤੀਆਂ ਦੀਆਂ, ਆਪਦੀ ਦੀਆਂ।
ਚਿਚਰ ਜਾਣੈ ਭਲਾ ਕਰ,
ਇਹ ਤਾਂ ਓਨਾ ਚਿਰ ਹੀ ਸਮਝਦੇ ਵੀ ਭਲਾ ਕਰਕੇ ਜਿੰਨਾ ਚਿਰ ਪਰਮੇਸ਼ਰ ਤੋਂ ਲੈਂਦੇ ਆ ਇਹ ਪਦਾਰਥ ਤੇ ਪਰਮੇਸ਼ਰ ਦਾਨ ਦਿੰਦਾ ਹੈ, ਓਨਾ ਚਿਰ ਭਲਾ ਕਰਕੇ ਸਮਝਦੇ ਹੈ।
ਜਿਚਰ ਲੇਵੈ ਦੇ।
ਜਿੱਦਣ ਮਹਾਰਾਜ ਉਹਦੇ ਭਾਣੇ ਨਾਲ ਕੋਈ ਚੀਜ਼ ਲੈ ਲਵੇ, ਇਹਨੂੰ ਦਿੱਤੀ ਹੋਈ, ਉੱਦਣ ਹੀ ਫਿਰ ਉਲਟ ਹੋ ਜਾਂਦੇ ਆ, ਨਾਸਤਿਕ ਹੋ ਜਾਂਦੇ ਹੈ। ਕਹਿੰਦੇ ਜੀ ਰੱਬ ਦੀ ਭਗਤੀ ਕੀ ਕਰਨੀ ਹੈ, ਪਰਮੇਸ਼ਰ ਸਾਡੇ ਸੇਵਕਾਂ ਦੇ ਪਦਾਰਥ ਖੋਹ ਲਏ, ਸਾਡਾ ਸਭ ਕੁਝ ਨਾਸ਼ ਕਰਤਾ, ਸਾਡੀ ਪ੍ਰਭੁਤਾ ਘਟ ਗਈ। ਇਹੀ ਜਿਹੀ ਹਾਲਤ ਹੈ ਨਾਸਤਿਕ ਪੁਰਖਾਂ ਦੀ।
ਪੌੜੀ। ਜਿਨ ਉਪਾਏ ਜੀਅ ਤਿਨ ਹਰ ਰਾਖਿਆ।
ਇਹ ਭਾਈ ਜਿਸ ਵਾਹਿਗੁਰੂ ਨੇ ਜੀਅ ਜੰਤ ਪੈਦਾ ਕੀਤੇ ਹੈ, ਉਹ ਸਰੀ ਪ੍ਰਭੂ ਨੇ ਸਾਰਿਆਂ ਦੀ ਰੱਖਿਆ ਕੀਤੀ ਹੈ।
ਅੰਮ੍ਰਿਤ ਸੱਚਾ ਨਾਉ
ਇਹ ਅਮਰ ਕਰਨ ਵਾਲਾ ਅੰਮ੍ਰਿਤ ਰੂਪ ਮਹਾਰਾਜ ਸੱਚਾ ਨਾਮ ਵਾਹਿਗੁਰੂ ਦਾ ਹੈ।
ਭੋਜਨ ਚਾਖਿਆ।
ਇਹ ਭੋਜਨ ਇਹਨਾਂ ਨੂੰ ਮਹਾਰਾਜ ਸਾਹਿਬ ਨੇ ਦਿੱਤਾ ਹੈ, ਇਹ ਨਾਮ ਰੂਪੀ ਭੋਜਨ ਚੱਖਿਆ ਹੈ, ਉਹਨਾਂ ਨੇ ਧਾਰਨ ਕੀਤਾ ਹੈ।
ਤ੍ਰਿਪਤ ਰਹੇ ਆਘਾਇ।
ਉਹ ਆਤਮ ਤ੍ਰਿਪਤੀ ਕਰਕੇ ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਰੱਜ ਰਹੇ ਹੈ, ਸਵਰਗ ਆਦਿਕਾਂ ਦੇ ਲੋਕਾਂ ਪਦਾਰਥਾਂ ਵੱਲੋਂ ਵੀ ਰੱਜ ਰਹੇ ਹੈ, ਬ੍ਰਹਮ ਲੋਕ ਦੇ ਦਿਵ ਭੋਗਾਂ ਵੱਲੋਂ ਵੀ ਅਗਾਹ ਰੱਜ ਰਹੇ ਹੈ, ਆਤਮ ਤ੍ਰਿਪਤੀ ਕਰਕੇ ਰੱਜ ਰਹੇ ਹਨ।
ਮਿਟੀ ਭਭਾਖਿਆ।
ਉਹਨਾਂ ਦੀ ਭਪਾਖਿਆ ਜਿਹੜੀ ਭਟਕਣਾ ਸੀ ਨਾ ਪਦਾਰਥਾਂ ਦੀ, ਚੀਜ਼ ਕੋਲੇ ਹੋਇਆਂ ਨੂੰ ਓਨੀ ਪਾ ਕੇ ਫੇਰ ਭਟਕਦਾ ਰਹਿੰਦਾ ਵੀ ਹੋਰ ਹੋਵੇ ਮੇਰੇ ਕੋਲੇ, ਇਹ ਉਹਨਾਂ ਦੀ ਭਟਕਣਾ ਮਿਟ ਗਈ ਹੈ। ਭਵਾਖਿਆ ਮੈਂ ਅਬਲਾਖਾ ਦਾ ਵੀ ਹੈ, ਹੋਰ ਪਦਾਰਥਾਂ ਦੀ ਜਿਹੜੀ ਅਬਲਾਖਾ ਇੱਛਾ ਸੀ ਉਹ ਵੀ ਮਿਟ ਗਈ ਹੈ। ਤੇ ਜਿਹੜਾ ਭਖਦੇ ਰਹਿਣਾ, ਕਿਸੇ ਨੂੰ ਸਰਾਫ ਦੇ ਦੇਣਾ ਕਿ ਰੱਬ ਨੇ ਮੈਨੂੰ ਕੁਛ ਨਹੀਂ ਦਿੱਤਾ, ਕਿਉਂ ਐਵੇਂ ਭਖੇ ਰਹਿਣਾ ਗੁੱਸੇ ਵਿੱਚ, ਇਹ ਉਹਨਾਂ ਦਾ ਗੁੱਸੇ 'ਚ ਜਿਹੜਾ ਭਖਣਾ, ਐਵੇਂ ਮੱਚਦੇ ਰਹਿਣਾ, ਸੜਦੇ ਰਹਿਣਾ, ਇਹ ਉਹਨਾਂ ਦਾ ਭਖਣਾ ਵੀ ਮਿਟ ਗਿਆ ਹੈ।
ਸਭ ਅੰਦਰ ਇੱਕ ਵਰਤੈ।
ਕ੍ਰੋਧ ਦੇ ਨਾਲ ਭਖੇ ਹੀ ਰਹਿੰਦੇ ਆ, ਗੁੱਸਾ ਚੜ੍ਹਿਆ ਹੀ ਰਹਿੰਦਾ ਹਰ ਵਕਤ ਬਿਨਾਂ ਕਾਰਨ ਤੋਂ, ਉਸ ਮੈਂ ਕ੍ਰੋਧ ਬਗਾਨਾ, ਇਹ ਵੀ ਉਹਨਾਂ ਦੇ ਭਪਾਖਿਆ ਜਿਹੜਾ ਭਖਣਾ ਸੀ ਇਹ ਮਿਟ ਗਿਆ ਹੈ।
ਸਭ ਅੰਦਰ ਇੱਕ ਵਰਤੈ।
ਉਹ ਸਾਰੇ ਚ ਇੱਕ ਅਕਾਲ ਪੁਰਖ ਨੂੰ ਵਰਦਾ ਜਾਣਦੇ ਹਨ।
ਕਿਨੈ ਵਿਰਲੇ ਲਾਖਿਆ।
ਇਸ ਗੱਲ ਨੂੰ ਕਿਸੇ ਕਿਸੇ ਬਿਰਲੇ ਨਹੀਂ ਸਾਧ ਸੰਗਤ ਜੀ ਲਿਖਿਆ ਜਾਣਿਆ ਹੈ।
ਜਨ ਨਾਨਕ ਭਏ ਨਿਹਾਲ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਗੁਰਮੁਖ ਨਿਹਾਲ ਹੋ ਗਏ ਹਨ, ਜਿਨ੍ਹਾਂ ਨੂੰ ਪ੍ਰਭੂ ਦਾ ਪੱਖ ਲਿਆ, ਜਿਨ੍ਹਾਂ ਨੂੰ ਵਾਹਿਗੁਰੂ ਦੀ ਸ਼ਰਨ ਲਈ ਹੈ, ਜਿਨ੍ਹਾਂ ਨੂੰ ਵਾਹਿਗੁਰੂ ਦਾ ਪੱਖ ਲਿਆ, ਸ਼ਰਨ ਲਈ ਹੈ, ਜਿਹੜੇ ਮਨਮਤ ਦਾ ਪੱਖ ਛੱਡ ਕੇ ਗੁਰਮਤਿ ਦੇ ਪੱਖ ਵਿੱਚ ਪਏ ਹੈ, ਹਮਰਾ ਧੜਾ ਹਰ ਰਿਹਾ ਸਮਾਏ।
ਪ੍ਰਭ ਕੀ ਪਾਖਿਆ।